ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਤੁਹਾਨੂੰ ਦਿਖਾਵਾਂਗੇ ਇੱਕ ਦੂਜੇ ਸੂਏ ਜਾਣ ਵਾਲੀ ਸੂਣ ਝੋਟੀ ਮੀਨੀ, ਬਹੁਤ ਹੀ ਹੈਵੀ ਬਾਡੀ, ਚੰਗਾ ਪਿੱਠ ਪੁੜਾ। ਤਾਂ ਜਿਹੜਾ ਹਜੇ ਸਮਾਂ ਵਾ ਕਰੀਬ ਦਸ ਤੋਂ ਪੰਦਰਾਂ ਦਿਨ ਦਾ ਰਹਿੰਦਾ ਵਾ। ਜਿਹੜੀ ਇਹਦੀ ਮਿਲਕ ਕਪੈਸਿਟੀ ਸੀ ਪਹਿਲੇ ਸੂਏ ਦੀ ਸੋਲਾਂ ਪਲੱਸ ਦੀ ਸੀ, ਤਾਂ ਐਤਕੀ ਉਮੀਦ ਕਰਦੇ ਹਾਂ ਕਿ ਅਠਾਰਾਂ ਉੱਨੀ ਤੇ ਚੱਲੂਗੀ। ਇੱਕ ਮਾਲੀਆਂ ਦਾ ਭੁਲੇਖਾ ਪਾਉਂਦੀ ਆ, ਬਹੁਤ ਵੱਡੀ ਆ। ਤਾਂ ਇੱਥੇ ਪਹੁੰਚ ਕਰਨ ਲਈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੀਜੇ ਸੂਏ ਸੂਗੀ, ਚੰਗੀ ਹੈਵੀ ਬਾਡੀ ਦੇ ਵਿੱਚ ਆ। ਥੋੜ੍ਹੀ ਰਸਤੇ ਦਾ ਕਰਕੇ ਕਾਹਲੀ ਪੈਂਦੀ ਆ, ਤਲਿਆਰਾ ਤਲਿਆਰੇ ਦਾ ਕਰਕੇ ਕਾਹਲੀ ਪੈਂਦੀ ਹੈ।
ਨਾਲ ਸੰਗਲ ਫੜ ਉਹਦਾ।
ਬਹੁਤ ਸੋਹਣਾ, ਵੇਖੋ ਥਣ ਦੀ ਕੁਆਲਿਟੀ, ਚੰਗਾ ਪਿੱਠ ਪੂਰਾ, ਹੈਵੀ ਬਾਡੀ ਦੇ ਵਿੱਚ ਮੀਨੀ। ਕਹਿੰਦੇ ਕਿਸਮਤ ਨਾਲ ਮਿਲਦੀ ਹੈ ਮੀਨੀ, ਬਹੁਤ ਚੰਗੀ। ਚੰਗੇ ਦੁੱਧ ਦੀ ਆਸ ਕਰ ਸਕਦੇ ਹਾਂ ਆਪਾਂ ਇਹਦੇ ਤੋਂ। ਨਿੱਕਾ ਸਿੰਗ, ਬਹੁਤ ਜ਼ਿਆਦਾ ਪਿੱਠ ਪੂਰਾ, ਹੈਵੀ ਬਾਡੀ ਦੇ ਵਿੱਚ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੰਟੈਕਟ ਨੰਬਰ ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ।